ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਮੈਦੀਆਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ, ਤਿੰਨੇ ਸੂਈਆਂ ਸਵਾਈਆਂ ਵਾ। ਬਾਕੀ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਇਹੀ ਆ ਵੀ ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਆਪਣੀ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ। ਬਾਕੀ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ, ਆਪਣੀ ਅਗਲੇ ਦੇ ਘਰੋਂ ਹੀ ਪਸ਼ੂ ਵੇਖ ਚਾ ਕੇ ਖੜਿਆ ਕਰੋ, ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ ਹਰਪ੍ਰੀਤ ਜੀ, ਕੀ ਹਾਲ ਜੀ?
ਠੀਕ ਠਾਕ ਜੀ। ਤੇ ਤੇ ਨਾਮ ਦੱਸ ਦਿਓ ਕਰੀ ਫਿਰ।
ਠੀਕ ਠਾਕ ਹੀ ਚਾਹੀਦਾ ਜੀ। ਨਾਂ ਜਸ਼ਨ ਜੀ, ਪਿੰਡ ਮਿਆਦੀਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ।
ਹਾਂਜੀ ਹਾਂਜੀ, ਤਿੰਨ ਜੀ, ਤਿੰਨੇ ਸੂਈਆਂ।
ਅੱਜ ਗਾਵਾਂ ਤਿੰਨ ਫਿਰ, ਤਿੰਨੇ ਸੂਈਆਂ ਹਨਾ?
ਆਹ ਸੂਈ ਜਾਂ ਬੱਚਾ ਵੇਖ ਲਓ, ਵੀਹਾਂ ਕੁ ਦਿਨਾਂ ਦਾ ਹੋਣਾ, ਮਗਰ ਪੰਦਰਾਂ ਦਾ।
ਇਹ ਇੱਕ ਬੱਚੇ ਵਾਲੀ ਤੇ ਦੋ ਬੱਚੇ ਤੋਂ ਬਿਨਾਂ ਵਾ ਹਨਾ?
ਹਾਂਜੀ, ਇਹਦਾ ਬੱਚਾ ਮਰ ਗਿਆ, ਆਪਣੇ ਕੋਲ ਵੀਡੀਓ ਹੈਗੀ ਸਾਰਾ ਇਹਦੇ ਬੱਚੇ ਦੀ।
ਅੱਛਾ, ਚਲੋ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ, ਕਿੰਨੇ ਦਿਨਾਂ ਦੀ ਸੂਈ ਹੈ?
ਹਾਂਜੀ ਹਾਂਜੀ, ਸੂਈ ਹਰਪ੍ਰੀਤ ਜੀ ਨੂੰ ਵੀਹ ਕੁ ਦਿਨ ਹੋ ਗਏ ਹੋਣੇ ਆ, ਮਗਰ ਇਹਦੇ ਬੱਚਾ ਜੇ।
ਅੱਛਾ, ਤੇ ਦੁੱਧ
ਦੁੱਧ ਇਹਦੇ ਕੋਲ ਇਸ ਟਾਈਮ ਹੋਊਗਾ ਦਸ ਕਿਲੋ, ਨੌ ਕਿਲੋ, ਆਪਣਾ ਵੀਰ ਕੋਈ ਮਿਣ ਕੇ ਲੈ ਜੇ ਇੱਥੋਂ।
ਤੋਰੋ ਹਾਂ ਫਿਰ ਇੱਕ ਵਾਰੀ। ਨੌ ਲੀਟਰ ਦਾ ਦੁੱਧ ਹੁਣ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ। ਬਾਕੀ ਸਾਰੀਆਂ ਸੂਈਆਂ ਵਾ, ਦੋ ਦੋ ਟਾਈਮ ਸਾਰੀਆਂ ਦੀ ਚਵਾਈ ਹੋ ਜਾਣੀ ਆ, ਭਾਵੇਂ ਕੋਈ ਜ਼ਿਆਦਾ ਮੁੱਲ ਵਾਲੀ ਭਾਵੇਂ ਕੋਈ ਥੋੜੇ ਮੁੱਲ ਵਾਲੀ ਆ। ਸਿੰਗ ਇਹਦੇ ਨਿੱਕੇ ਨਿੱਕੇ ਹੈਗੇ ਆ। ਇੱਕ ਵਾਰੀ ਚਿਹਰਾ ਕਰਿਆ ਵੀਰ ਜੀ ਤਾਂ ਇੱਧਰ ਨੂੰ। ਆਹ ਦੇਖ ਸਕਦੇ, ਥਣ ਵੀ ਦਿਖਾ ਦਈਏ।
ਥਣ ਥੁਣ ਹਰਪ੍ਰੀਤ ਜੀ ਚੰਗਾ ਹੈ ਵੀ, ਠੰਡੀ ਦੀ ਰੀਤ ਵੇਖੋ, ਜਿੱਦਾਂ ਮਰਜ਼ੀ ਬੈਠੇ ਰਹੋ ਥੱਲੇ।
ਤੇ ਇਹਦਾ ਫਿਰ ਮੁੱਲ?
ਮੁੱਲ ਵੇਖ ਲਓ ਹਰਪ੍ਰੀਤ ਜੀ, ਵੱਛੀ ਵੁਛੀ ਚੰਗੀ ਜਰਸੀ ਚ ਆ ਜਾਂਦੀ ਆ, ਦੂਜਾ ਸੂਆ ਆ।
ਹਾਂਜੀ,
ਮੁੱਲ ਕਰਨ ਨੂੰ ਭਾਵੇਂ ਜਿੰਨਾ ਮਰਜ਼ੀ, ਭਾਵੇਂ ਅਠਾਈ ਕਰਾ ਲਓ, ਉਨੱਤੀ ਕਰਾ ਲਓ, ਛੱਬੀ ਹਜ਼ਾਰ ਦੀ ਦੇ ਦਈਏ,
ਕਰ ਦੋ ਕਮਾਨਤਾ ਨਾਲ,
ਪੰਜੀ ਦੀ ਦੇ ਦਿੰਦੇ ਆ,
ਚੌਵੀ ਹਜ਼ਾਰ ਦੀ ਦੇ ਦਈਏ।
ਠੀਕ ਹਜ਼ਾਰ ਰੁਪਈਏ ਦੇ ਦਾਂਗੇ। ਕੋਈ ਵੀਰ ਭਰਾ ਫੋਨ ਲਾਵੇ, ਬਾਕੀ ਮੋੜ ਦੇ ਨਹੀਂ, ਮਾਨਦਾਨ ਖੁੱਲਾ ਕਰਾਂਗੇ। ਬਾਕੀ ਠੰਡੀ ਧੀਰੀ ਆ, ਕੋਈ ਪਰਵਾਹ ਨਹੀਂ, ਵੱਛੀ ਨੂੰ ਚਵਾ ਚੂ ਬੜਾ ਚੰਗਾ ਲੱਗਾ।
ਠੀਕ ਹੈ ਜੀ, ਠੀਕ ਆ।
ਦੁੱਧ ਨੌ ਕਿਲੋ ਪੱਕਾ। ਹਾਂਜੀ,
ਤੇ ਹੁਣ ਆ ਜਿਹੜੀ ਗਾਂ ਜੇ?
ਇਹ ਵੀ ਹਰਪ੍ਰੀਤ ਜੀ, ਇਹਦਾ ਬੱਚਾ ਗਿਆ ਜੇ ਮਰ।
ਹਾਂਜੀ।
ਵੀਡੀਓ ਆਪਣੇ ਕੋਲ ਸਾਰੀ ਬੱਚੇ ਦੇ ਆਈ, ਕੋਈ ਵੀਰ ਭਰਾ ਇੱਥੇ ਆਊਗਾ ਜਾਂ ਕੋਈ ਵੀਡੀਓ ਮੰਗਾਵੇ, ਵੀਡੀਓ ਪਾ ਦਾਂਗੇ।
ਅੱਛਾ
ਹਾਂਜੀ, ਇਹਦੇ ਕੋਲ ਦੁੱਧ ਬਾਰਾਂ ਕਿਲੋ, ਗਿਆਰਾਂ ਕਿਲੋ, ਵੀਰ ਕੋਈ ਆਪਣਾ ਮਿਲ ਕੇ ਲੈ ਜਾਏ, ਚਵਾ ਚੂ ਬੜਾ ਚੰਗਾ ਲੱਗਾ ਜੀ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਹਾਂਜੀ, ਚੰਗੀ ਸੋਹਣੀ ਵੱਛੀ ਹੈ।
ਦੁੱਧ ਕੋਈ ਆਪਣਾ ਗਿਆਰਾਂ ਲੀਟਰ ਦੋ ਟਾਈਮ ਚੋ ਕੇ ਲੈ ਜੇ। ਇਹ ਵੀ ਕਿਸੇ ਵੀ ਵੀਡੀਓ 'ਚ ਕੋਈ ਵੀ ਪਸ਼ੂ ਪਾਈਦਾ ਵਾ, ਦੁੱਧ ਪੂਰਾ ਹੋਵੇ ਤੇ ਪਸ਼ੂ ਲੈ ਜਾਓ, ਨਹੀਂ ਤੇ ਅਗਲੇ ਦੇ ਘਰੇ ਰਹਿਣ ਦਿਓ। ਤੇ ਥਣ ਇਹਦੇ ਵੀ ਦੇਖ ਸਕਦੇ ਆਪਾਂ ਲਾਗੇ ਤੋਂ। ਤੇ ਇਹਦਾ ਫਿਰ ਮੁੱਲ ਵੀਰ ਜੀ?
ਮੁੱਲ ਹਰਪ੍ਰੀਤ ਜੀ ਜੇ ਤੇ ਹੁੰਦਾ ਬੱਚਾ ਫਿਰ ਤੇ ਵੱਛੀ ਛੱਤੀ ਦੀ ਵੇਚ ਦਿੰਦੇ, ਪੈਂਤੀ ਦੀ ਵੇਚ ਦਿੰਦੇ।
ਹਾਂਜੀ ਹਾਂਜੀ,
ਹੁਣ ਮੁੱਲ ਇਹਦਾ ਕੋਈ ਅਠਾਈ ਨਹੀਂ, ਕੋਈ ਉਨੱਤੀ ਨਹੀਂ, ਮੁੱਲ ਇਹਦਾ ਪੰਜੀ ਹਜ਼ਾਰ ਦੇ ਦਈਏ ਹਰਪ੍ਰੀਤ ਜੀ, ਚੌਵੀ ਦੀ ਦੇ ਦਈਏ,
ਹੋਰ ਕਰ ਦੋ ਮਾਨਤਾਨ, ਬਾਈ ਹਜ਼ਾਰ ਦੀ ਦੇ ਦਿਓ।
ਦੇ ਦਾਂਗੇ ਹਰਪ੍ਰੀਤ ਜੀ ਜੇ ਤੁਸੀਂ ਕਹਿਤਾ। ਬਾਕੀ ਪਾਉਣ ਤੇ ਚਲੋ ਹੁਣ ਘੱਟ ਹੈ ਬੱਚੇ ਦੀ ਵੀਡੀਓ ਆਪਣੇ ਕੋਲ ਸਾਰੀ ਹੈਗੀ ਆ, ਕੋਈ ਵੀਰ ਭਰਾ ਆਪਣੇ ਕੋਲ ਵੀਡੀਓ ਮੰਗਾ ਲੇ, ਜੇ ਇੱਥੇ ਆਉਂਦਾ ਤਾਂ ਆਪਾਂ ਵੀਡੀਓ ਵਿਖਾ ਦਾਂਗੇ।
ਅੱਛਾ ਠੀਕ ਹੈ ਜੀ।
ਬਾਕੀ ਚਵਾ ਚ ਬੜਾ ਚੰਗਾ, ਠੰਡੀ ਧੀਰੀ ਹੈ।
ਤੇ ਆਹ ਜਿਹੜੀ ਗਾਂ ਜੇ,
ਇਹ ਜਰਸੀ ਹਰਪ੍ਰੀਤ ਜੀ ਪਹਿਲਾ ਸੂਆ,
ਇਹਦਾ ਵੀ ਨਹੀਂ ਬੱਚਾ ਹੈਗਾ ਹਨਾ?
ਇਹਦਾ ਵੀ ਨਹੀਂ ਬੱਚਾ ਹੈਗਾ, ਪਹਿਲਾ ਸੂਆ ਜਰਸੀ। ਵੇਖੋ ਥਣ ਥੁਣ ਕਿੱਦਾਂ ਚੰਗਾ ਲੱਗਾ।
ਤੇ ਇਹਦੇ ਕੋਲ ਦੁੱਧ
ਇਹਦੇ ਕੋਲ ਦੁੱਧ ਹਰਪ੍ਰੀਤ ਜੀ ਸੱਤ ਕਿਲੋ ਕਿ ਛੇ ਕਿਲੋ ਦੀ ਗਾਰੰਟੀ ਆਪਣੀ।
ਤੋਰ ਦੋ ਫਿਰ ਇਹਨੂੰ। ਇਹ ਆ ਵੀ ਚਲੋ ਕਿਸੇ ਵੀ ਤਾਂ ਚਾਹ ਪਾਣੀ ਦਾ ਵਧੀਆ ਸਾਰ ਦੂਗੀ
ਵੇਖੋ ਬੂਥੀ ਬਾਥੀ ਕਿੰਨੀ ਸੋਹਣੀ ਜਰਸੀ, ਵੇਖੋ ਡੂੰਘੀ ਬੂਥੀ ਵਾਲੀ।
ਸਾਰਾ ਸਿਆਲ ਇਹਨੇ ਚਾਹ ਪਾਣੀ ਦਾ ਵਧੀਆ ਸਾਰੀ ਜਾਣਾ ਵਾ, ਗਾਂ ਸਟਾਲੇ ਸਟੋਲੇ ਚੱਲ ਜਾਣੇ ਆ।
ਥਣ ਥੁਣ ਬਹੁਤਾ ਚੰਗਾ ਲੱਗਾ ਹਰਪ੍ਰੀਤ ਜੀ ਵੱਛੀ ਨੂੰ, ਚਵਾ ਚੂ ਵੀ ਬੜਾ ਚੰਗਾ ਜੀ।
ਥਾਨ ਜਿਹੜਾ ਕਾਫੀ ਪਿਆਰਾ ਵਾ ਇਹਦੇ ਕੋਲ। ਤੇ ਇਹਦਾ ਫਿਰ ਮੁੱਲ ਵੀਰ ਜੀ?
ਹਰਪ੍ਰੀਤ ਜੀ ਇਹੋ ਜਿਹੀ ਵੱਛੀ ਦਾ ਪਹਿਲਾ ਸੂਆ, ਥਣ ਥੁਣ ਬੜਾ ਚੰਗਾ, ਡੇਢ ਮਹੀਨਾ ਦੇ ਟੀਕਾ ਭਰਾਏ ਨੂੰ ਹੋ ਗਏ ਆ।
ਹਾਂਜੀ
ਬਾਕੀ ਆਪਣੀ ਕੋਈ ਜਾ ਕੇ ਸਾਂਭ ਲੇ, ਕੋਈ ਗੱਲ ਨਹੀਂ, ਵੱਛੀ ਨਿਕਲੂਗੀ ਉਦਾਂ ਉਹ ਤੇ ਆਂਦੇ।
ਹਾਂਜੀ,
ਤੇ ਬਾਕੀ ਮੁੱਲ ਇਹਦਾ ਕਰਨ ਨੂੰ ਭਾਵੇਂ ਸਤਾਰਾਂ ਕਰ ਲਈਏ, ਅਠਾਰਾਂ ਕਰ ਲਈਏ, ਪੰਦਰਾਂ ਹਜ਼ਾਰ ਦੀ ਦੇ ਦਈਏ,
ਚੌਦਾਂ ਹਜ਼ਾਰ ਦੀ ਦੇ ਦਈਏ।
ਠੀਕ ਹਜ਼ਾਰ ਰੁਪਏ ਜੀ ਦੇ ਦਾਂਗੇ। ਬਾਕੀ ਕੋਈ ਵੀਰ ਫੋਨ ਲਾਏ ਮਾਣ ਹੋਊਗਾ ਸਾਰੀਆਂ ਚੋਂ, ਮੋੜ ਦੇ ਖੁੱਲਾ ਹੀ ਹੋ ਜਾਊਗਾ ਹਰਪ੍ਰੀਤ ਜੀ ਮਾਨਤਾਨ, ਕੋਈ ਫੋਨ ਲਾਵੇ।
ਮਾਨਤਾ ਨਾਲ ਖੁੱਲ੍ਹਾ ਹੋ ਜਾਊਗਾ ਹਨਾ ਸਾਰੇ, ਕੋਈ ਵੀਰ ਫੋਨ ਲਾਵੇ ਕਰੇ।
ਤੇ ਬਾਕੀ ਵੱਛੀਆਂ ਸਾਰੀਆਂ ਦਾ ਚਵਾ ਚੂ ਚੰਗਾ, ਜੇ ਕੋਈ ਵੀਰ ਭਰਾ ਇੱਥੇ ਆਵੇ ਆਪਣੀ ਤਸੱਲੀ ਕਰਕੇ ਖੜੇ।
ਠੀਕ ਹੈ ਜੀ, ਤਸੱਲੀ ਕਰਕੇ ਤੇ ਆਪਣੀਆਂ ਵੇਸ ਚਾਖ ਕੇ ਸਮਝਣਾ ਤੇ ਮਰਜ਼ੀ ਨਾਲ ਪਸ਼ੂ ਖਰੀਦੇ ਜੀ।
ਹਾਂਜੀ।